ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਮੈਂ Gora Singh Grewal ਤੇ ਆਪਾਂ ਹਰ ਇੱਕ ਵੀਡੀਓ ਬਣਾਇਆ ਕਰਾਂਗੇ ਜੀ ਸਬਜ਼ੀ ਤੇ। ਪਹਿਲਾਂ ਵੀ ਥੋੜਾ ਜਿਹਾ ਲੇਟ ਹੋ ਗਈਆਂ ਵੀਡੀਓ। ਦੁਬਾਰੇ ਲੈ। ਇਹ ਆਪਣੀ ਲੱਗੀ ਹੋਈ ਹੈ ਜੀ ਪੱਤ ਗੋਭੀ, ਇਹ ਗੇਤੀ ਲਾਤੀ ਸੀ। ਜਿਹੜੀ ਇਹਦੀ ਪੌਦ ਬੀਜੀ ਸੀ ਮੈਂ, ਉਹ ਬੀਜੀ ਤਾਂ ਬਾਗ ਵਾਸਤੇ ਸੀਗੀ, ਜਿਹੜਾ ਆਪਣਾ ਡਰੈਗਨ ਦਾ ਬਾਗ ਲੱਗਿਆ ਹੋਇਆ, ਉਹਦੇ 'ਚ ਹੁਣ ਚੱਪਣ ਕੱਦੂ ਲਾਤਾ ਆਪਾਂ ਨੇ। ਤੇ ਇਹ ਆਪਣੀ ਜਿਹੜਾ ਮੌਸਮ ਖਰਾਬ ਹੋਣ ਕਾਰਨ ਜਿਹੜਾ ਆਪਣੀ ਸਬਜ਼ੀ ਖਰਾਬ ਹੋ ਗਈ ਸੀ, ਕੱਦੂ ਤੋਰੀ ਮਰ ਗਿਆ ਸੀਗਾ, ਇਹਦੇ 'ਚ ਕੱਦੂ ਤੋਰੀ ਲੱਗਿਆ ਹੋਇਆ ਸੀਗਾ। ਤੇ ਉਹਦੇ ਵਿੱਚ ਫਿਰ ਜਗ੍ਹਾ ਘੱਟ ਸੀਗੀ, ਅੱਧਾ ਕਿੱਲਾ ਸੀਗਾ, ਇਹਦੇ ਵਿੱਚ ਆਪਾਂ ਨੇ ਫਿਰ ਇਹ ਸਾਰੀ ਜਿਹੜੀ ਹੈਗੀ ਆ ਬਾਗ ਵਾਲੇ ਬਾਗ ਵਾਲਾ ਜਿਹੜਾ ਹੈਗਾ ਸੀ ਉਹ ਦੋ ਕੁ ਵਿੱਘੇ ਵਾਹਣ ਸੀਗਾ। ਇਸ ਕਰਕੇ ਫਿਰ ਗੋਭੀ ਦੀ ਪੌਦ ਜਿਹੜੀ ਵੱਧ ਸੀ ਮੇਰੇ ਕੋਲੇ ਪੱਤ ਗੋਭੀ ਦੀ, ਉਹ ਲਾਤੀ ਐਡਵਾਂਸ ਦੇ ਵਿੱਚ ਜੀ। ਤੇ ਇਹ ਆਪਣੀ ਗੋਭੀ ਦੀ ਫਸਲ, ਇਹਨੂੰ ਜ਼ਿਆਦਾ ਮਿੱਟੀ ਲਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇੱਕ ਵਾਰੀ ਮਿੱਟੀ ਲੱਗ ਗਈ ਤਾਂ ਬਸ ਫਾਈਨਲ ਹੈ ਇਹਦਾ, ਇਹ 'ਤੇ ਹੋਰ ਕੋਈ ਖਰਚਾ ਵਗੈਰਾ ਨਹੀਂ ਹੁੰਦਾ। ਬਸ ਫਿਰ ਤਾਂ ਪਾਣੀ ਹੀ ਲਾਉਣਾ, ਕੋਈ ਇਹਨੂੰ ਸੁੰਡੀ ਨਹੀਂ ਹੈਗੀ। ਮਾੜੀ ਮੋਟੀ ਹੈਗੀ ਸੀ, ਉਹਦਾ ਮੈਂ ਥੋੜ੍ਹੀ ਗੌਰ ਨਹੀਂ ਕੀਤੀ ਤੇ ਉਹ ਆਪਣੇ ਆਪ ਹੀ ਸੈੱਟ ਹੋ ਗਈ। ਪਰਾਂ ਵਾਲੀ ਸਾਈਡ ਸੀ ਉਹ, ਜਿੱਧਰ ਡੇਕਾਂ ਲੱਗੀਆਂ ਹੋਈਆਂ ਨੇਗੀਆਂ। ਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਗੋਭੀ ਦੇ ਰੇਟ ਬਾਰੇ। ਜਿਹੜਾ ਗੋਭੀ ਦਾ ਰੇਟ ਸੀਗਾ ਉਹ ਬਹੁਤ ਜ਼ਿਆਦਾ, ਕੀ ਕਾਰਨ ਹੈ ਆਉਣ ਦਾ? ਤੇ ਇਸ ਆਪਾਂ ਜਿਹੜਾ ਇਹ ਰੇਟ ਆਇਆ ਇੱਕ ਸੌ ਵੀਹ ਰੁਪਏ, ਇੱਕ ਸੌ ਪੱਚੀ ਰੁਪਏ, ਕਦੇ ਵੀ ਨਹੀਂ, ਜਿੱਦੇ ਦਾ ਮੈਂ ਸੋਲਾਂ ਸਾਲ ਹੋ ਗਏ ਸਬਜ਼ੀ ਲਾਉਂਦੇ ਨੂੰ, ਕਦੇ ਵੀ ਨਹੀਂ ਦੇਖਿਆ ਇੰਨਾ ਰੇਟ। ਇਹਦਾ ਕਾਰਨ ਸੀਗਾ, ਕਈ ਕਿਸਾਨ ਵੀਰ ਸੋਚ ਲੈਂਦੇ ਨੇ ਵੀ ਗੋਭੀ ਦੀ ਫਸਲ ਆਪਾਂ ਵੱਧ ਤੋਂ ਵੱਧ ਲਾਓ, ਉਹਦੇ 'ਚ ਰੇਟ ਆਏ ਜੀ। ਰੇਟ ਕਰਕੇ ਕਿਸੇ ਵੀ ਚੀਜ਼ ਦਾ ਰੇਟ ਆਉਂਦਾ ਜਦੋਂ ਫਸਲ ਦਾ, ਕਿਸਾਨ ਜਿਹੜਾ ਨਵਾਂ ਕਿਸਾਨ ਹੁੰਦਾ ਉਹ ਸੋਚ ਲੈਂਦਾ ਵੀ ਗੋਭੀ ਲਾਓ, ਉਹਦੇ ਮਗਰ ਪੈ ਜਾਂਦਾ। ਫਿਰ ਉਹੀ ਗੋਭੀ ਹੈ ਜਿਹੜੀ ਪੰਜ ਰੁਪਏ 'ਤੇ ਆ ਜਾਂਦੀ ਹੈ, ਕਿਉਂਕਿ ਆਪਾਂ ਨੂੰ ਕੋਈ ਕਿਸੇ ਵੀ ਸਬਜ਼ੀ ਦੇ ਵਿੱਚ ਬੈਲੈਂਸ ਬਣਾ ਕੇ ਚੱਲਣਾ ਪੈਂਦਾ ਹੈਗਾ ਵੀ ਆਪਾਂ ਆਹ ਵੀ ਲਾਈਏ, ਆਹ ਵੀ ਲਾਈਏ, ਹੈ ਨਾ। ਜਿਹੜੇ ਕਿਸਾਨ ਵੀਰ ਪੁਰਾਣੇ ਲਾਉਂਦੇ ਨੇ ਉਹਨਾਂ ਨੂੰ ਇਹ ਚੀਜ਼ ਦਾ ਤਜਰਬਾ ਹੁੰਦਾ ਹੈਗਾ, ਉਹ ਰੇਟ ਆਏ ਦੇ ਮਗਰ ਨਹੀਂ ਕਦੇ ਵੀ ਉੱਡਦੇ। ਤੇ ਜਿਹੜੇ ਤਜਰਬੇਕਾਰ ਕਿਸਾਨ ਹੁੰਦੇ ਨੇ, ਇਹਦਾ ਜਿਹੜਾ ਕਾਰਨ ਹੈ ਗੋਭੀ ਦੇ ਰੇਟ ਆਉਣ ਦਾ, ਕਿਉਂਕਿ ਮੌਸਮ ਤੁਹਾਨੂੰ ਪਤਾ ਹੀ ਹੈ ਕਿੰਨਾ ਖਰਾਬ ਹੋ ਕੇ ਹਟਿਆ, ਸਾਰੀਆਂ ਗੋਭੀਆਂ ਮਰ ਗਈਆਂ ਸੀ। ਉਹ ਮੇਰੇ ਵੀ ਫੁੱਲ ਗੋਭੀ ਲੱਗੀ ਹੋਈ ਆ ਪਰਾਂ ਵਾਲੀ ਸਾਈਡ, ਦਿਖਾ ਦਈਏ ਤੁਹਾਨੂੰ। ਗੇਤੀ ਉਹ ਵੀ ਖਰਾਬ ਹੋ ਗਈ ਸੀ, ਤੀਹ ਕੁ ਪਰਸੈਂਟ ਹੀ ਬਚੀ ਸੀਗੀ, ਤੇ ਤੀਹ ਕੁ ਪਰਸੈਂਟ ਜਿਹੜੀ ਉਹ ਅਸੀਂ ਬਚਾ ਲਈ ਸੀ ਸਪਰੇਆਂ ਸਪਰੂਆਂ ਕਰਕੇ, ਫੰਗੀਸਾਈਡ। ਤੇ ਜਿਹੜੇ ਫੁੱਲ ਸੀ ਉਹਨੂੰ ਨਹੀਂ ਬਚਾ ਸਕੇ ਅਸੀਂ। ਪਹਿਲਾਂ ਜਿਹੜੀ ਗੇਤੀ ਐਡਵਾਂਸ ਦੇ ਵਿੱਚ ਨਿਕਲੀ ਸੀ ਉਹਦੇ ਫੁੱਲ ਗਲ ਗਏ ਸੀਗੇ, ਤੇ ਇਸ ਕਰਕੇ ਗੋਭੀ ਚਲੋ ਫਿਰ ਵੀ ਜਿਹੜਾ ਰੇਟ ਆਇਆ ਸੀ ਵੇਚੀ ਹੈ, ਅਸੀਂ ਤਾਂ ਇੱਥੇ ਸੌ ਰੁਪਏ ਸੇਲ ਕੀਤੀ ਹੈ। ਬਾਕੀ ਮੰਡੀ ਦਾ ਜਿਹੜਾ ਰੇਟ ਰਿਹਾ ਉਹ ਇੱਕ ਸੌ ਵੀਹ ਰੁਪਏ ਰਿਹਾ। ਇਹੀ ਕਾਰਨ ਹੋਇਆ ਰੇਟ ਰਹਿਣ ਦਾ। ਅਤੇ ਜਿਹੜੀਆਂ ਗੋਭੀਆਂ ਸੀਗੀਆਂ ਵੱਧ ਲੱਗੀਆਂ ਹੋਈਆਂ ਸੀਗੀਆਂ, ਕਾਫੀ ਲੱਗੀ ਹੋਈ ਸੀ ਗੋਭੀ ਇਸ ਵਾਰ ਗਰਮੀ 'ਚ, ਕਿਉਂਕਿ ਪਿਛਲੇ ਸਾਲ ਵੀ ਰੇਟ ਆ ਕੇ ਗਿਆ ਸੀਗਾ। ਉਹਦੇ ਕਰਕੇ ਗੋਭੀ ਖਰਾਬ ਹੋਣ ਕਾਰਨ ਇਹਦਾ ਰੇਟ ਜਿਹੜਾ ਆ ਗਿਆ, ਕਿਉਂਕਿ ਹਿਮਾਚਲ ਵਾਲੀ ਗੋਭੀ ਵੀ ਉਹ ਵੀ ਖਰਾਬ ਹੋਈ ਹੈ, ਕੁਛ ਉੱਚੀ ਜਗ੍ਹਾ 'ਤੇ ਸੀ ਅਤੇ ਉਹ ਆਉਣੀ ਹੁਣ ਬੰਦ ਹੋ ਗਈ ਸੀ। ਕੁਛ ਦੀਵਾਲੀ ਦਾ ਟਾਈਮ ਸੀ, ਗੋਭੀ ਦੀ ਖਿੱਚ ਰਹਿਣੀ ਰਹਿਣੀ ਹੈ, ਤਿਉਹਾਰਾਂ ਦਾ ਟਾਈਮ ਹੋਣ ਕਾਰਨ ਹਰ ਇੱਕ ਬੰਦਾ ਦੀਵਾਲੀ ਨੂੰ ਗੋਭੀ ਖਾਂਦਾ, ਅਤੇ ਇਸ ਲਈ ਰੇਟ ਖਿੱਚ ਜ਼ਿਆਦਾ ਸੀਗੀ, ਗੋਭੀ ਹੈ ਨਹੀਂ ਸੀ ਖਰਾਬ ਹੋਣ ਕਾਰਨ, ਇਸ ਕਰਕੇ ਇਹਦਾ ਰੇਟ ਹੈ ਜਿਹੜਾ ਇੰਨਾ ਆ ਗਿਆ। ਫਿਰ ਵੀ ਜਿਹੜੇ ਕਿਸਾਨਾਂ ਨੇ ਗੋਭੀ ਲਾਈ ਹੋਈ ਸੀ, ਜੇ ਆਪਾਂ ਸੋਚੀਏ ਵੀ ਉਹਨਾਂ ਨੇ ਬਹੁਤ ਜ਼ਿਆਦਾ ਪੈਸੇ ਵੱਟੇ ਨੇ, ਬਹੁਤ ਜ਼ਿਆਦਾ ਰੇਟ ਆਇਆ, ਬਿਲਕੁਲ ਹਰੇਕ ਕਿਸਾਨ ਦਾ ਹੀ ਖਰਚਾ ਪੂਰਾ ਹੋਇਆ। ਮੇਰਾ ਵੀ ਜਿਹੜਾ ਖਰਚਾ ਜੀ ਪੂਰਾ ਹੋਇਆ। ਜਿਹੜੀ ਉੱਪਰਾਂ ਵਾਲੀ ਗੋਭੀ ਤੁਹਾਨੂੰ ਫੁੱਲ ਗੋਭੀ ਜਿਹੜੀ ਗਰਮੀ ਵਾਲੀ ਲੱਗੀ ਹੋਈ ਹੈ, ਮਿਹਨਤ ਬਹੁਤ ਹੋਈ ਸੀ ਉਹ 'ਤੇ, ਇਸ ਲਈ ਕੋਈ ਐਡਾ ਜ਼ਿਆਦਾ ਮਤਲਬ ਕਿ ਇਹ ਨਹੀਂ ਹੈਗਾ ਵੀ ਪੈਸੇ ਹੀ ਵੱਟੇ ਨੇਗੇ। ਚਲੋ ਰੇਟ ਆ ਗਿਆ ਇਹਦੇ ਕਰਕੇ ਚਲੋ ਉਹਦਾ ਜਿਹੜਾ ਖਰਚਾ ਖੁਰਚਾ ਸੀਗਾ ਉਹ ਨਿਕਲ ਗਿਆ, ਨਹੀਂ ਫਿਰ ਸਾਰਿਆਂ ਦੇ ਖਰਚਾ ਹੀ ਗਲ ਪੈਂਦਾ। ਅਤੇ ਹੁਣ ਵੀ ਜਿਹੜੀਆਂ ਗੋਭੀਆਂ ਲੱਗ ਰਹੀਆਂ ਨੇ ਜੀ, ਅਤੇ ਆਪਾਂ ਵੀ ਜਿਹੜੀ ਫਸਲ ਲਾਇਆ ਕਰਾਂਗੇ ਉਹ 'ਤੇ ਆਪਾਂ ਵੀਡੀਓ ਜ਼ਰੂਰ ਬਣਾਇਆ ਕਰਾਂਗੇ, ਉਹ 'ਤੇ ਨੌਲੇਜ ਜ਼ਰੂਰ ਪਾਇਆ ਕਰਾਂਗੇ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਤੇ ਜੇ ਤੁਹਾਨੂੰ ਵਧੀਆ ਲੱਗਦੀ ਹੈ ਜਾਂ ਕੋਈ ਸਵਾਲ ਪੁੱਛਣਾ ਹੁੰਦਾ ਉਹ ਕਮੈਂਟਾਂ ਵਿੱਚ ਦੱਸ ਦਿਆ ਕਰੋ। ਅਤੇ ਖੀਰੇ ਦੇ ਵਿੱਚ ਕਮੈਂਟ ਆਏ ਹੋਏ ਸੀਗੇ ਵੈਰਾਈਟੀ ਬਾਰੇ, ਅਗਲੀ ਵੀਡੀਓ ਜਦੋਂ ਆਪਾਂ ਖੀਰੇ 'ਤੇ ਪਾਵਾਂਗੇ ਉਦੋਂ ਵੈਰਾਈਟੀ ਵੀ ਦੱਸਾਂਗੇ ਉਹਦੇ ਵਿੱਚ। ਧੰਨਵਾਦ ਜੀ।